ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਖਡੂਰ ਸਾਹਿਬ ਦੇ ਤੇ ਪੰਜਾਬ ਦੇ ਸਾਰੇ ਜਿਹੜੇ ਸਾਡੇ ਵੋਟਰ ਰਿਆ ਸਪੋਰਟਰ ਰਿਆ ਉਹਨਾਂ ਨੂੰ ਅਪੀਲ ਕਰਦੇ ਆ ਕਿ ਆਪਾਂ ਕਿਸੇ ਵੀ ਇਹੋ ਜਿਹਾ ਚੋਣ ਜਾਬਤੇ ਤੋਂ ਬਾਹਰ ਨਹੀਂ ਜਾਣਾ ਚੋਣ ਜਾਬਤੇ ਦੀਆਂ ਹਜਾਇਤਾਂ ਪ੍ਰਸ਼ਾਸਨ ਦੀਆਂ ਜੋ ਵੀ ਹਜਾਇਤਾਂ ਉਹਨਾਂ ਦਾ ਪਾਲਣ ਕਰਨਾ ਕਿਤੇ ਵੀ ਆਪਾਂ ਕਿਸੇ ਘਰ ਤੇ ਵੀ ਸਟicker ਲਾਉਣਾ ਝੰਡਾ ਲਾਉਣਾ ਉਹਦੀ ਇਜਾਜ਼ਤ ਤੋਂ ਬਿਨਾ ਨਹੀਂ ਲਾਉਣਾ ਬਾਕੀ ਜੇ ਕਿਸੇ ਵੀ ਗੱਡੀ ਤੇ ਸਟicker ਲਾਉਣਾ ਤੇ ਕਿਸੇ ਦੀ ਇਜਾਜ਼ਤ ਤੋਂ ਬਿਨਾ ਨਹੀਂ ਲਾਉਣਾ ਤੇ ਇਹ ਇਹੋ ਜੀਆਂ ਚੀਜ਼ਾਂ ਮੇਰੇ ਖਿਆਲ ਆ ਕਿ ਕੁਝ ਸਾਡੇ ਨਾਂ ਤੇ ਸਾਡੇ ਆਪਣੇ ਅਮਰਤਪਾਲ ਦੇ ਉਮੀਦਵਾਰ ਦੀ ਤੌਰ ਤੇ ਕੋਈ ਇਹੋ ਜੇ ਕੋਈ ਧਾਰਮਿਕ ਬਾਣਿਆ ਚ ਜਾਂ ਹੋਰ ਤਰੀਕੇ ਨਾਲ ਕੋਈ ਬਾਹਰਲੇ ਬੰਦੇ ਆ ਕੇ ਕੁਝ ਗਲਤ ਵੀ ਕਰ ਸਕਦੇ ਆ ਕੋਈ ਗਰਮ ਨਾਰੇबाजी ਵੀ ਕਰ ਸਕਦੇ ਆ ਜਾਂ ਕੋਈ ਲੋਕਾਂ ਨੂੰ ਕੁਝ ਡਰਾਤ ਮਕਾ ਸਕਦੇ ਆ ਇਸ ਕਰਕੇ ਉਹ ਉਹਨਾਂ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਹੋਊਗਾ ਅਸੀਂ ਆਪਣੇ ਵੋਟਰਾਂ ਸਪੋਰਟਰਾਂ ਨੂੰ ਇਹੋ اپੀਲ ਕਰਦੇ ਆ ਕਿ ਆਪਾਂ ਪੂਰੇ ਚੋਣ ਜਾਬਤੇ ਦੀਆਂ ਹਦਾਇਤਾਂ ਦਾ ਪਾਲਣ ਕਰਦੇ ਹੋਏ ਬੜੇ ਸੁਖ ਸ਼ਾਂਤੀ